ਮੈਂ ਜ਼ਿਕਰ ਕਰਨਾ ਹੈ ਵਜ਼ੀਰ ਖਾਂ ਦੀ ਘਰਵਾਲੀ ਦਾ। ਜਿੱਥੇ ਵਜ਼ੀਰ ਖਾਂ ਨੂੰ ਲਾਹਨਤਾਂ ਪੈਂਦੀਆਂ ਨੇ, ਉਹਦੀ ਘਰਵਾਲੀ ਦੇ ਚਰਨਾਂ 'ਚ ਸਿਰ ਝੁਕਦਾ ਸਾਡਾ। ਉਹਦਾ ਨਾਮ ਆ ਬੀਬੀ ਜ਼ੈਨਾ। ਉਹਨੂੰ ਜ਼ੈਨਬ ਵੀ ਕਹਿੰਦੇ ਆ, ਛੋਟਾ ਨਾਂ ਉਹਦਾ ਜ਼ੈਨਾ। ਇਹ ਕੌਣ ਆ? ਇਹਦਾ ਅਸਲੀ ਨਾਂ ਸੀ ਭਾਗੋ, ਤੇ ਭਾਗੋ ਕਦੀ ਅਨੰਦਪੁਰ ਛੋਟੇ ਸਾਹਿਬਜ਼ਾਦਿਆਂ ਦੀ ਖਡਾਵੀ ਰਹੀ ਸੀ, ਖਡਾਉਂਦੀ ਹੁੰਦੀ ਸੀ ਉਹਨਾਂ ਨੂੰ ਹੱਥਾਂ 'ਚ। ਸਮਾਂ ਆਇਆ, ਭਾਗੋ ਹਿੰਦੂ ਰਾਜਿਆਂ ਕੋ ਚਲੀ ਗਈ। ਉਥੇ ਵਜ਼ੀਰ ਖਾਨ ਦੀ ਨਿਗਾਹ ਚੜ ਗਈ ਤੇ ਵਜ਼ੀਰ ਖਾਨ ਨੇ ਜ਼ਬਰਦਸਤੀ ਇਹਦੇ ਨਾਲ ਵਿਆਹ ਕਰਵਾ ਕੇ ਇਹਦਾ ਧਰਮ ਬਦਲ ਕੇ ਇਹਦਾ ਨਾਮ ਜ਼ੈਨਬ ਰੱਖ ਦਿੱਤਾ ਸੀ, ਭਾਗੋ ਤੋਂ ਬਦਲ ਕੇ। ਤੇ ਜਦੋਂ ਜ਼ੈਨਬ ਨੂੰ ਪਤਾ ਲੱਗਾ ਕਿ ਛੋਟੇ ਸਾਹਿਬਜ਼ਾਦੇ ਗ੍ਰਿਫਤਾਰ ਕਰਕੇ ਲਿਆਂਦੇ ਗਏ ਆ ਤੇ ਸਰਕਾਰ ਮਨ ਬਣਾਉਂਦੀ ਫਿਰਦੀ ਆ ਬੱਚੇ ਕਤਲ ਕਰ ਦੇਣੇ ਆ, ਉਹਨੇ ਉਦੋਂ ਵਜ਼ੀਰ ਖਾਨ ਨੂੰ ਇੱਕ ਗੱਲ